ਚਾ ਉਹ ਚਾ ਉਹ ਸਿੱਪੇ ਚਾਹ ਪੀਣੀ ਆ?
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਹੁਣੇ ਹੁਣੇ ਉੱਠੇ ਸੀਗੇ। ਹਾਂ, ਪਹਿਲਾਂ ਮੈਂ ਉੱਠਿਆ ਸੀਗਾ ਪੰਜ ਕੁ ਵਜੇ ਤੇ ਜਪਨੂਰ ਤਾਂ ਘੱਟੋ ਘੱਟ ਤਿੰਨ ਵਜੇ ਦਿਹਾੜੀ 'ਚ ਉੱਠਦੀ ਆ, ਸੌਰੀ ਰਾਤ ਨੂੰ ਉੱਠਦੀ ਆ, ਦਿਹਾੜੀ 'ਚ ਕਹੀ ਜਾਂਦਾ। ਤੇ ਹੁਣ ਚਾਹ ਪੀ ਜਾਂਦਾ ਸੀ ਮੈਂ ਬਿਸਕੁਟ ਨਾਲ ਤੇ ਹੋਰ ਹੀ ਬੱਕਰੀ ਦੀਆਂ ਮੀਂਗਣਾਂ ਜਿਹੀਆਂ ਕੱਢ ਤੀਆਂ।
ਆ
ਤੇ ਇਹ ਰਮਨ ਮੁੜ ਕੇ ਚੱਕਦੀ ਫਿਰੇ।
ਤੁਹਾਡੇ ਭਾਜੀ ਚ ਨਾ ਰਾਤ ਯੋਗਰਾਜ ਜੀ ਆਏ ਹੋਏ ਸੀ ਤੇ ਮੈਂ ਕਿਹਾ ਇਹ ਯੋਗਰਾਜ ਆਏ।
ਉਹ ਨਾ ਮੈਂ ਤੁਹਾਨੂੰ ਦੱਸਦਾ, ਉਹ ਰਮਨ ਕਹਿੰਦੀ ਵੀ ਤੁਸੀਂ ਯੋਗਰਾਜ ਨੂੰ ਪ੍ਰਗਟ ਕਰੋ ਆਪਣੇ 'ਚ, ਤੇ ਯੋਗਰਾਜ ਪ੍ਰਗਟ ਹੋ ਗਿਆ। ਯੋਗ ਯੋਗਰਾਜ ਮੁੜ ਕੇ ਜਾਗ ਪਿਆ, ਜਾਣੀ ਕਿ ਯੋਗਰਾਜ ਮੁੜ ਕੇ ਸੌਣ ਦਾ ਨਾਂ ਨਾ ਲਵੇ। ਰਮਨ ਮੇਰੇ ਨਿਆਣੇ ਕੱਢੇ ਤੇ ਵੀ ਯੋਗਰਾਜ ਬਹਿ ਜਾ, ਟਿਕ ਜਾ, ਟਿਕ ਜਾ, ਟਿਕ ਜਾ। ਕਿੱਥੇ ਯੋਗਰਾਜ ਆਕੜ ਵਾਲਾ ਪੂਰਾ ਮੜਕ ਵਾਲਾ ਜੱਟ ਕਿੱਥੇ ਟਿਕਦਾ, ਤੇ ਮਸਾਂ ਮਸਾਂ ਟਿਕਿਆ ਹਨਾ।
ਆਹੋ, ਕਦੀ ਵੀ ਆ ਸਕਦਾ, ਹੁਣ ਪ੍ਰਗਟ ਹੋ ਸਕਦੇ, ਕੋਈ ਪਤਾ।
ਹੂੰ
ਬਾਕੀ ਸਿੱਪਾ ਆਇਆ, ਸਿੱਪਾ ਚਾਹ ਪੀ ਲਈ? ਨਹੀਂ ਪੀਤੀ?
ਇਹ ਜਾਨੀ ਦੁਸ਼ਮਣ ਵਾਲਾ ਫਿਲਮ ਵਾਲਾ ਕੰਮ ਆ ਇਹਦਾ ਤਾਂ, ਇਹ ਪਤਾ ਨਹੀਂ ਕਿਹੜੇ ਵੇਲੇ ਤਲੈਂਗ ਹੋ ਜਾਂਦਾ। ਤੇ ਹੂੰ ਹੂੰ
ਹੁਣ ਤਾਂ ਵਧੀਆ ਸਿੱਪਾ। ਖਾ ਲਿਆ ਕੇਕ ਹੈ? ਕੱਟਿਆ ਸੀ? ਭੇਜਿਆ ਨਹੀਂ ਤੂੰ ਮੈਨੂੰ? ਆ ਗਿਆ।
ਹੂੰ
ਕੱਲ ਦਿਲਸ਼ਾਨ ਦਾ ਬਰਥਡੇ ਸੀ, ਮੈਨੂੰ ਕਹਿੰਦਾ ਤਾਈ, ਮੈਂ ਕਿਹਾ ਦਿਲਸ਼ਾਨ ਤੇਰਾ ਬਰਥਡੇ ਹੈਗਾ ਤੇ ਮੈਨੂੰ ਕੇਕ ਲੈਗਾ, ਪਾਪਾ ਲੈ ਕੇ ਆਣਗੇ ਨਾ ਕੇਕ, ਮੈਨੂੰ ਕਵੇ।
ਹੂੰ ਹੂੰ
ਤੇ ਮੈਂ ਕਿਹਾ ਮੈਨੂੰ ਦੇਂਗਾ?
ਹੂੰ
ਮੈਂ ਕਹਿੰਦਾ ਹਾਂ। ਤੇ ਕੱਲ ਦਾ ਨਜ਼ਰ ਹੀ ਨਹੀਂ ਆਇਆ, ਗਿਆ ਕਿੱਥੇ ਉਹ? ਕੱਲ ਹੈ ਕਿੱਥੇ ਸੀ ਉਹ ਦਿਲਸ਼ਾਨ? ਅੱਜ ਸਕੂਲ ਗਿਆ ਹੋਣਾ। ਚਲੋ
ਜੇ ਪੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਓ, ਹੱਥ ਜੋੜ ਕੇ ਬੁਲਾਓ।
ਨਹੀਂ ਨਹੀਂ
ਸਿਆਣੇ ਬੰਦੇ ਆ ਵਿੱਚ ਹੈਂ, ਤੂੰ ਬੇਮਤਾ ਤੂੰ ਤਾਂ। ਮੋਟੋ ਮੋਟੋ ਮੈਂ ਵੇਖ ਕੇ ਆਉਣਾ ਕੀ ਕਰਦੀ ਹੈ ਮੋਟੋ। ਏ
ਨੇ ਪਾਪਾ ਨਾਲ ਆ ਜਾਓ।
ਆਏ ਰੱਬ ਨੇ ਤੇਰੇ ਖੜਾ ਹੋ, ਉਹ ਲੈ ਆਪਾਂ ਚੱਲੇ ਆ ਕਾਂ ਤੇ ਕਾਂ।
ਆਈ
ਚਲੋ ਬਈ,
ਆ ਜਾਓ, ਆ ਜਾਓ, ਆ ਜਾਓ। ਤੁਰੀਆਂ ਤੁਰੀਆਂ ਕਰ, ਤੁਰੀਆਂ ਤੁਰੀਆਂ ਕਰੇਗਾ।
ਜੇ ਤਾਂ ਰੱਬ ਨੇ ਜਪਨੂਰ ਦੇ ਵੇਚਦੀ ਮੇਰੇ ਕੋਲ ਲੱਤਾਂ ਵਾਪਸ ਦੇ ਦੇਣਾ।
ਹਾਂ,
ਹੂੰ ਜਪ ਨੂੰ ਤਰੋ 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 ਪਤਾ ਵੇਖੀ ਜਾਣ ਕੇ ਕਰਦੀ ਆ।
ਉਹਨੂੰ ਐ ਆ ਰਿਹਾ ਤੂੰ ਮੈਂ ਜ- ਮੈਨੂੰ ਚੱਕ ਕੇ ਲੈ ਕੇ ਜਾਓ ਬਸ, ਹੋਰ ਕੁਛ ਨਹੀਂ।
ਕਿਉਂ ਤੇ ਕਾਹ ਤੋਂ ਭਾਈ
ਸਬਜ਼ੀ ਚ ਦੇਗੀ ਮਿਰਚ ਪਾਈ ਮੈਂ ਕਿਹਾ ਲਾਲ ਲਾਲ ਹੋ ਗਈ। ਹਾ ਹਾ ਹਾ।
ਬਾਲੀ ਪਾਤੀ ਹੋਊਗੀ ਹੋਰ
ਬਾਲੀ। ਮੈਂ ਨਾ ਅੱਜ ਆਪਣੀ ਵੱਖਰੀ ਕੱਢੀ ਰੋਲ, ਮੈਂ ਤੋਰੀਆਂ ਦੇ ਵਿੱਚ ਉਹ ਨਹੀਂ ਪਾਣੀ ਆ, ਦੁੱਧ ਨਹੀਂ ਪਾਇਆ।
ਦੁੱਧ
ਮੈਂ ਆਪਣੀ ਵੱਖਰੀ ਕਰ ਲਈ, ਸਵੇਰੇ ਦੁੱਧ ਵਾਲੀ ਖਾ ਲਾਂਗੇ ਜੇ ਖਾਣੀ ਹੋਈ ਜਦੋਂ। ਤੇ ਇਸ ਟਾਈਮ ਮੈਂ ਦੂਜੀ ਨਹੀਂ, ਹੁਣ ਤਾਂ ਮੈਂ ਦੂਜੀ ਖਾਊਂਗੀ, ਵੱਖਰੀ ਕੱਢ ਲਈ ਮੈਂ।
ਨਹੀਂ ਨਹੀਂ, ਫਿਰ ਤੂੰ ਦੂਜੀ ਕੋਈ ਖਾਈ ਆਪਦੀ। ਹੂੰ
ਤੇ ਬਣ ਗਈ ਹੈ।
ਬਣ ਵੀ ਗਈ।
ਐਵੇਂ ਦੇਖੋ ਕਿੰਨੀ ਵਧੀਆ ਲੱਗ ਗਈ।
ਹੂੰ, ਕੁੱਤੀ ਵੀ ਵਿਚਾਰੀ ਰੋਟੀ ਖਾਣ ਨੂੰ ਬੈਠੀ ਹੈ।
ਆਹ ਉਹ ਬਣੇਗੀ ਤੁਹਾਨੂੰ ਆ ਦੇਖੋ। ਐਵੇਂ ਵੀ ਮਨ ਤਾਂ ਐਵੇਂ ਸਵਾਦ ਲੱਗਦੀ।
ਬਣ ਗਈ ਸਬਜ਼ੀ ਯਾਰ।
ਹਾਂ ਹਾਂ, ਸਬਜ਼ੀ ਬਣ ਗਈ, ਦਿਖਾਵਾਂ?
ਦੁੱਧ ਪਾਤਾ? ਹਾਂ, ਦੁੱਧ ਵਾਲੀ ਦਿਖਾ ਮੈਨੂੰ, ਮੈਂ ਵੇਖਣੀ ਆ।
ਲਾਲ ਲਾਲ ਹੈ ਸਬਜ਼ੀ
ਮੈਂ ਥੱਲੇ ਬੈਠਾ ਵੇਖ ਲੈਣਾ।
ਐਵੇਂ।
ਹਾਂ, ਠੀਕ ਹੈ, ਵਧੀਆ।
ਠੀਕ ਹੈ, ਬਹੁਤ ਵਧੀਆ ਬਣੀ ਹੈ। ਖੀਰੇ ਖੂਰੇ ਮੈਂ ਕੱਟ ਲਏ ਹੈ,
ਹਨੇਰਾ ਹੋ ਗਿਆ, ਹਨੇਰਾ ਹੋ ਗਿਆ ਸਾਰੇ।
ਖੀਰੇ ਕੱਟ ਲਏ।
ਖੀਰੇ ਕੱਟ ਲਏ, ਮੈਨੂੰ ਪਿਆਜ਼ ਤਾਂ ਕੱਟ ਦੇਣਾ ਸੀਗਾ।
ਡੋਗੀ ਨਾ ਸਾਡੇ ਬੂਹੇ ਤੇ ਰੋਜ਼ ਬਹਿੰਦਾ, ਮਤਲਬ ਕਿ ਆਪਣੀ ਗਲੀ ਦਾ ਹੀ ਹੈ ਡੋਗੀ, ਪਰਮਾਨੈਂਟ ਇੱਥੇ ਹੀ ਰਹਿੰਦੀ ਹੈ। ਤੇ ਉਹ ਨਾ ਹੁਣ ਰੋਜ਼ ਰੋਟੀ ਦੀ ਵੇਟ ਕਰਦੀ ਹੈ। ਜਦੋਂ ਮਤਲਬ ਗੇਟ ਖੁੱਲ੍ਹਾ ਹੋਏਗਾ ਨਾ, ਉਹ ਆਪ ਦਰਵਾਜ਼ੇ ਦੇ ਸਾਹਮਣੇ ਖੜੀ ਹੋ ਜਾਏਗੀ ਗੇਟ ਦੇ, ਦੱਸੇਗੀ ਆਪਣੇ ਵੱਲੋਂ ਕਿ ਮੈਨੂੰ ਰੋਟੀ ਦਿਓ, ਮੈਂ ਦੇਖਦੀ ਹਾਂ। ਹੁਣ ਤਿੰਨ ਚਾਰ ਦਿਨ ਹੋ ਗਏ ਨੇ ਇਹ ਗੱਲ ਨੂੰ। ਰੋਜ਼ ਜੇ ਮਤਲਬ ਜਦੋਂ ਇਹਨੇ ਖਾਣੀ ਐਵੇਂ ਹੀ ਕਰਦੀ ਹੈ, ਨਹੀਂ ਤੇ ਨਾ ਮੂਡ ਹੋਏ ਚਾਹੇ ਅੱਗੇ ਪਿੱਛੇ ਹੋਰ ਵੀ ਕਿਤੇ ਵੀ ਚਲੀ ਜਾਂਦੀ ਹੈ, ਖਾਂਦੀ ਨਹੀਂ।
ਮੈਂ ਅੱਜ ਗਲਤੀ ਕਰ ਗਿਆ, ਤੋਰੀਆਂ ਲਿਆ ਕੇ। ਮੇਰਾ ਨਾ ਦਿਲ ਕਰਦਾ ਸੀਗਾ ਖਾਣ ਨੂੰ ਵੜੀਆਂ, ਜਿਹੜੀਆਂ ਵੱਡੀਆਂ ਵੜੀਆਂ ਨਹੀਂ ਹੁੰਦੀਆਂ ਉਹ।
ਕੀ ਮਾਵਾਂ ਦੀ ਮਾਂ ਦੀ ਮੂੰਗੀ ਦੀ ਮਿਲਦੀ ਹੈ, ਉਹ ਅੰਮ੍ਰਿਤਸਰ ਦੀ ਜ਼ਿਆਦਾ ਵਧੀਆ ਮਿਲਦੀ ਹੈ।
ਹਾਂ, ਉਹ ਨਹੀਂ ਨਹੀਂ, ਇੱਥੇ ਮਿਲ ਜਾਂਦੀਆਂ ਹੁਣ ਤਾਂ।
ਆਹੋ ਮਿਲ ਤੇ ਜਾਂਦੀਆਂ ਪਰ ਵਧੀਆ ਉੱਥੇ।
ਅੰਮ੍ਰਿਤਸਰੋਂ ਆਪਾਂ ਲਿਆ ਲਿਆਂਦੀਆਂ ਸੀਗੀਆਂ, ਮਾਹਾਂ ਦੀਆਂ ਵੀ ਲਿਆਂਦੀਆਂ ਸੀ, ਮੂੰਗੀ ਦੀਆਂ ਵੀ ਲਿਆਂਦੀਆਂ ਸੀਗੀਆਂ।
ਹਾਂ, ਤੇ ਜਦੋਂ ਬਣਾ ਲਿਆਂਦੀਆਂ ਤੇ ਉਦੋਂ ਲਗਾਤਾਰ ਹੀ ਸਾਡੀ ਉਹੀ ਬਣਦੀਆਂ ਰਹੀਆਂ।
ਹੂੰ।
ਅੱਜ ਇੱਕ ਅਸੀਂ ਸ਼ਾਰਟ ਪਾਇਆ ਏ ਫਰਿੱਜ 'ਚ, ਉਹਦਾ ਉਹ ਓਲਾ ਹੋ ਰਿਹਾ। ਅੱਜ ਅਸੀਂ ਇੱਕ ਸ਼ਾਰਟ ਪਾਇਆ ਤੁਹਾਡੇ ਭਾਜੀ ਦਾ ਕਿ ਜੇ ਜਿਹ 'ਚ ਯੋਗਰਾਜ ਬਣੇ ਨੇ, ਤੁਸੀਂ ਵੇਖਿਓ ਸਾਰੇ ਕਿ ਉਹ ਐਕਟਿੰਗ ਵਾਕਈ 'ਚ ਹੀ ਯੋਗਰਾਜ ਵਰਗੀ ਵੈਸੇ ਤੇ ਕਰਦੇ ਨੇ, ਕਿਉਂਕਿ ਮੈਨੂੰ ਪਤਾ ਹੈ ਕਿ ਐਕਟਿੰਗ ਕਰ ਲੈਂਦੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਅਗਰ ਮੇਰਾ ਸ਼ੌਂਕ ਵੀ ਮੇਰਾ ਵੀ ਇਹੀ ਹੈ ਕਿ ਐਕਟਿੰਗ ਕਰਨ ਦਾ ਜਾਂ ਡਾਂਸਿੰਗ ਦਾ, ਕੁਝ ਵੀ ਸਿੰਗਿੰਗ ਦਾ, ਤਾਂ ਸੌਂਗ ਸਾਰੇ ਇਹੀ ਉਹ ਸ਼ੌਂਕ ਹੈ ਹੁੰਦੇ ਨੇ ਨਾ ਹਰ ਕਿਸੇ ਦਾ। ਤੇ ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਕਰੇ ਕਿ ਸਾਨੂੰ ਉੱਥੋਂ ਤੱਕ ਲੈ ਕੇ ਜਾਣ ਜਿੱਥੋਂ ਤੱਕ ਅਸੀਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਾਣਾ ਚਾਹੀਦਾ। ਫੇਮ ਵਾਸਤੇ ਨਹੀਂ, ਕੋਈ ਪੈਸੇ ਵਾਸਤੇ ਨਹੀਂ, ਇੱਕ ਅਗਰ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਆ ਤੇ ਜੋ ਕਰਨਾ ਚਾਹੁੰਦੇ ਆ ਉਹ ਉੱਥੋਂ ਤੱਕ ਅਸੀਂ ਪਹੁੰਚ ਸਕੀਏ, ਤਾਂ ਕਰਕੇ। ਬਾਕੀ ਤੁਸੀਂ ਸ਼ੋਰਟ ਵੇਖਿਆ ਹੀ ਹੈ, ਵੇਖਿਓ ਤੇ ਦੱਸਿਓ ਕਮੈਂਟ ਕਰਕੇ ਕਿ ਕਿਵੇਂ ਦਾ ਲੱਗਾ ਤੁਹਾਨੂੰ। ਤੇ ਕੱਲ੍ਹ ਦੀ ਵੀਡੀਓ 'ਚ ਜਿਹੜੀ ਭਾਜੀ ਅਜੀਤ ਨੇ ਐਕਟਿੰਗ ਕੀਤੀ ਸੀ ਯੋਗਰਾਜ ਦੀ, ਸਾਰਾ ਦਿਨ ਹੁਣ ਇਹੀ ਚੀਜ਼ ਚੱਲਦੀ ਰਹਿੰਦੀ ਹੈ ਐਕਟਿੰਗ ਹੀ,
ਕਿਉਂਕਿ ਮੈਂ ਯੋਗਰਾਜ ਦੀਆਂ ਫਿਲਮਾਂ ਹੀ ਵੇਖੀ ਜਾਂਦਾ ਸਾਰਾ ਦਿਨ।
ਸਾਰਾ ਦਿਨ ਫਿਲਮ ਦੇਖਦੇ ਰਹਿੰਦੇ ਆ ਤੇ ਤਾਂ ਹੀ ਤੇ ਵਲੋਗ
ਮੈਂ ਬਹੁਤ ਵੱਡਾ ਬਿਗ ਫੈਨ ਆ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਨਾ ਯੋਗਰਾਜ ਦਾ।
ਮੈਂ ਚਾਹੁੰਦੀ ਹਾਂ ਕਿ ਵੀਡੀਓ ਉਹਨਾਂ ਤੱਕ ਜ਼ਰੂਰ ਉਹਨਾਂ ਤੱਕ ਜ਼ਰੂਰ ਪਹੁੰਚੇ ਕਿ ਹਾਂ ਵੀ ਕੋਈ ਹੈ। ਵੈਸੇ ਤਾਂ ਸਾਰੇ ਹੀ ਨੇ ਉਹਨਾਂ ਨੂੰ ਪਿਆਰ ਕਰਨ ਵਾਲੇ, ਹਨਾ, ਬਹੁਤ ਨੇ ਬੈਠੇ, ਤੇ ਇੱਕ ਇੱਕ ਉਹਨਾਂ ਦੀ,
ਵੈਸੇ ਅੱਜ ਕੱਲ੍ਹ ਦੇ ਜਿਹੜੇ ਨਾ ਨਵੇਂ ਪੋਰਸ਼ਨ ਵੀ ਵੀ ਪੁਰਾਣੀਆਂ ਫਿਲਮਾਂ ਬਹੁਤ ਘੱਟ ਵੇਖ ਕੇ ਖੁਸ਼ ਆ, ਤੇ ਮੈਂ ਹਾਂ ਮੈਂ ਇਹ ਇਹ ਵੀ ਘੱਟ ਕੇ ਦੇਖ ਕੇ ਖੁਸ਼ ਆ।
ਹਾਂ, ਪੰਜਾਬੀ ਜਿਹੜੀਆਂ ਪਹਿਲੀਆਂ ਪੁਰਾਣੀਆਂ ਫਿਲਮਾਂ ਸੀ, ਮੈਂ ਉਹ ਵੇਖ ਕੇ ਖੁਸ਼ ਹਾਂ ਜਿਹੜੀਆਂ ਮਤਲਬ ਕਿ ਵੇਖੀਆਂ ਹੋਈਆਂ ਸੀ।
ਤੇ
ਜਿਹੜੀਆਂ ਨਹੀਂ ਵੇਖੀਆਂ, ਮਤਲਬ ਹੁਣ ਤਾਂ ਕਾਫੀ ਟਾਈਮ ਹੋ ਗਿਆ, ਉਹ ਜਿਹੜੀ ਵੇਖੀ ਹੋਈ ਸੀ ਉਹ ਵੀ ਨਵੀਂ ਹੈ ਹੁਣ ਤੇ, ਕਿਉਂਕਿ ਕਾਫੀ ਛੋਟੇ ਛੋਟੇ ਸੀ ਉਦੋਂ ਜਿਹੜੀਆਂ ਜਦੋਂ ਦੇਖੀਆਂ ਸੀ ਅਸੀਂ ਪੁਰਾਣੀ ਨਵੀਆਂ ਫਿਲਮਾਂ।
ਹੂੰ ਬਾਲੀ ਬੱਕ ਬੱਕ ਨਾ ਕਰੀ ਬੁੱਢੜੀਏ।
ਅੱਜ ਇੱਕ ਡਾਇਲੋਗ ਆਇਆ ਸੀ ਉਹ ਗੁ- ਗੁਲਾਬੋ ਵਾਲਾ, ਗੁਲਾਬੋ ਵਾਲਾ ਬੋਲੋ ਓਏ ਗੁਲਾਬੋ
ਹੂੰ ਹੂੰ
ਬਿੱਲੀ,
ਆ ਹਾਂ
ਯਾਦ ਆ ਗਿਆ ਇਹਨਾਂ ਨੂੰ, ਯਾਦ ਮੈਨੂੰ ਨਹੀਂ ਪਤਾ, ਬੋਲੇ।
ਗੁਲਾਬੋ ਤੇਰਾ ਬਲੂੰਗੜਾ ਕਿੱਥੇ ਹੈ?
ਜਪਨੂਰ ਨੂੰ ਬਲੂੰਗੜਾ ਕਹਿੰਦੇ ਆ। ਦੇਖ ਲਓ, ਕਿਉਂਕਿ ਅਸੀਂ ਫਿਲਮ ਦੇਖ ਰਹੇ ਸੀ, ਉਹਦੇ ਵਿੱਚ ਆਇਆ ਸੀ ਇਹ ਵਾਲਾ।
ਜੈਲਦਾਰ ਜੰਗ ਸਿੰਘ।
ਹਾਂ, ਗੰਡਾਸੀ ਫੜ ਕੇ ਆਪਣਾ ਪੂਰੀ ਐਕਟਿੰਗ ਕਰ ਰਹੇ ਸੀ। ਤੇ ਮੈਂ ਚਾਹੁੰਦੀ ਹਾਂ ਕਿ ਚਲੋ ਇਹਨਾਂ ਦਾ ਵੀ ਆਪੇ ਅੱਗੇ ਆਪਣਾ ਪ੍ਰੋਗਰਾਮ ਵਧੇ।
ਨਹੀਂ, ਮੈਂ ਮੇਰਾ ਕੋਈ ਸ਼ੌਂਕ ਨਹੀਂ ਗਾ, ਇਹਦਾ ਸ਼ੌਂਕ ਹੈ, ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਂ ਬੈਠਾ।
ਪਰ ਹੁਣ ਜੇ ਅਗਰ ਐਕਟਿੰਗ ਕਰ ਰਹੇ ਤੇ ਸ਼ੌਂਕ ਹੀ ਹੈ, ਬੰਦੇ ਨੂੰ ਆਪਣਾ ਸ਼ੌਂਕ ਪੂਰਾ ਕਰਨਾ ਚਾਹੀਦਾ। ਮੈਂ ਕਿਹਾ ਹੀ ਕਿਹਾ ਸੀ ਕਿ ਤੁਸੀਂ ਆਪਣਾ ਸ਼ੌਂਕ ਅਗਰ ਤੁਹਾਨੂੰ ਹੈਗੇ ਨਹੀਂ ਇਹ ਤਰੱਕੀਆਂ ਕਰਨ ਇਹਨਾਂ ਲਈ ਮੈਂ, ਮੇਰੇ ਲਈ ਇਹ, ਤੇ ਪਰਮਾਤਮਾ ਸਾਡੇ ਦੋ, ਅਸੀਂ ਦੋਨਾਂ ਲਈ, ਤੇ ਸਭ ਤੋਂ ਪਹਿਲੇ ਜਪਨੂਰ, ਜਿਹਦੇ ਕਾਰਨ ਅਸੀਂ ਇੱਕ ਹੋਏ ਆ, ਵਧੇ ਫੁੱਲੇ ਆ, ਹਨਾ।
ਇਹ ਤਰੱਕੀਆਂ ਕਰੇ, ਮੈਂ ਤਾਂ ਇਹੀ ਚਾਹੁੰਦਾ। ਵਧੇ ਫੁੱਲੇ ਆ
ਅੱਜ ਜਪਨੂਰ ਹੈ ਤੇ ਜਪਨੂਰ ਲਈ, ਜਪਨੂਰ ਕਾਰਨ ਹੀ ਹੈ ਸਭ ਕੁਛ।
ਜਪਨੂਰ ਦੇ ਨਾਲ ਹੀ ਢੇਰ ਸਾਰੀਆਂ ਖੁਸ਼ੀਆਂ।
ਹੂੰ ਤੇ ਅਸੀਂ ਚਾਹੁੰਦੇ ਹਾਂ, ਮੈਂ ਨਾ ਅੱਜ ਬਹੁਤ ਵਲੋਗ ਵੇਖ ਵਲੋਗ ਵੇਖਦੀ ਹਾਂ, ਮਤਲਬ ਕਿ ਤੁਸੀਂ ਦੇਖਦੇ ਹੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਾਫੀ ਵਲੋਗਿੰਗ ਕਰ ਰਹੇ ਨੇ ਸਾਰੇ, ਜਿਹੜੇ ਹੁਣ ਅੱਜ ਕੱਲ੍ਹ ਟਰੈਂਡਿੰਗ 'ਚ ਚੱਲ ਰਹੇ ਨੇ, ਜਿਵੇਂ ਕਿਤੇ ਨਾ ਕਿਤੇ ਸ਼ਾਇਦ ਸਾਨੂੰ ਤਾਂ ਨਹੀਂ ਪਤਾ ਆਪਾਂ ਹੈਗੇ ਹਾਂ ਕਿ ਨਹੀਂ ਹੈਗੇ ਹਾਂ, ਪਰ ਆਪਾਂ ਹੋਰਾਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਬਿਹਾਫ ਇਹ ਹੈ ਕਿ ਪਰ ਉਹ ਮੈਂ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ। ਜਿਵੇਂ ਮੈਂ ਉਹਨਾਂ ਦਾ ਵਲੋਗ ਇੱਕ ਦੇਖਿਆ ਸੀ ਕਿ ਉਹ ਤੀਜ ਦੇ ਤਿਉਹਾਰ 'ਤੇ ਉੱਥੇ ਸਾਰੇ ਇਕੱਠੇ ਹੋਏ, ਅਤੇ ਮੈਨੂੰ ਆਹ ਚੀਜ਼ ਸਾਨੂੰ ਪਤਾ ਨਹੀਂ ਸੀ ਕਿ ਉਹਨਾਂ ਨੇ ਕਿਸੇ ਨੇ ਉਹਨਾਂ ਨੂੰ ਇਨਵਾਈਟ ਕੀਤਾ ਕਿ ਕਿਵੇਂ ਕੀਤਾ, ਹੈ ਨਾ। ਬਟ ਮੈਨੂੰ ਇਹ ਚੀਜ਼ ਦਾ ਹੋਇਆ ਸੀ ਕਿ ਸਾਨੂੰ ਵੀ ਉੱਥੇ ਹੋਣਾ ਚਾਹੀਦਾ ਸੀ ਜੇ ਸਾਨੂੰ ਪਤਾ ਹੁੰਦਾ, ਜਾਂ ਉਹਨਾਂ ਨੂੰ ਇਨਵਾਈਟ ਕੀਤਾ, ਜੇ ਸਾਨੂੰ ਨਹੀਂ ਪਤਾ ਇਨਵਾਈਟ ਕੀਤਾ ਕਿ ਨਹੀਂ ਕੀਤਾ। ਪਰ ਮੈਂ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਵੀ ਉਹਨਾਂ ਨੂੰ ਕੀਤਾ ਸੀ, ਕਿਉਂਕਿ ਇੱਕ ਰਸਤਾ ਹੈ ਕੋਈ, ਇੱਕ ਰਸਤਾ ਹੈ ਹੋ ਖੁੱਲ੍ਹ ਜਾਂਦਾ, ਜੇ ਪਤਾ ਹੁੰਦਾ ਤਾਂ ਆਪਾਂ ਜ਼ਰੂਰ ਜਾਂਦੇ ਉੱਥੇ।
ਰਮਨ ਕਹਿੰਦੀ ਮੈਨੂੰ ਪਤਾ ਹੁੰਦਾ ਮੈਂ ਜ਼ਰੂਰ ਜਾਣਾ ਸੀ।
ਬਾਕੀ ਤੀਆਂ ਦਾ ਤਿਉਹਾਰ ਅੱਜ ਕੱਲ੍ਹ ਸਾਰੇ, ਹਾਂ, ਕਿਤੇ ਨਾ ਕਿਤੇ ਤਾਂ ਖੁੱਲ੍ਹੇਗਾ ਹੀ ਕਿਸੇ ਚੀਜ਼ ਦਾ।
ਇੱਕ ਰਸਤਾ ਬੰਦ ਹੁੰਦਾ, ਦੂਜਾ ਰੱਬ ਖੋਲਦਾ ਏ, ਖੋਲੂਗਾ।
ਜੇ ਇੱਥੋਂ ਤੱਕ ਪਹੁੰਚਿਆ ਤਾਂ ਅੱਗੇ ਵੀ ਸੁਪਨੇ ਪਰਮਾਤਮਾ ਪੂਰਾ ਕਰੇਗਾ ਹੀ।
ਤੇ ਇਹ ਤੁਹਾਡੀ ਸਪੋਰਟ ਨਾਲ ਹੀ ਹੈ, ਇੱਕ ਸਿਰਫ ਸ਼ੇਅਰ ਕਰਨ ਨਾਲ ਹੋਰ ਕੁਝ ਨਹੀਂ ਜਾਂਦਾ।
ਹੁਣ ਇਹ ਤੁਹਾਡੀ ਸਪੋਰਟ ਨਾਲ ਆ।
ਇੱਕ ਬਟਨ ਬੈਲ ਆਈਕਨ ਦਬਾਇਆ ਕਰੋ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ।
ਬੈਲ ਆਈਕਨ ਜ਼ਰੂਰ ਦੱਬਿਆ ਕਰੋ ਹਨਾ।
ਸ਼ੇਅਰ ਕਾਰਨ ਹੀ ਦੇਖ ਲਓ ਪਰ ਜਿਹੜੀ ਵੀਡੀਓ ਹੈ ਉਹ ਵਾਇਰਲ ਹੋ ਜਾਂਦੀ ਹੈ ਜਾਂ ਸ਼ੋਰਟ ਹੈ ਉਹ ਵਾਇਰਲ ਹੋ ਜਾਂਦਾ ਹੈ, ਹਨਾ। ਇੱਕ ਮੈਸੇਜ ਆਇਆ ਸੀ ਸਾਡਾ ਇੰਸਟਾਗ੍ਰਾਮ 'ਤੇ ਕਿ ਜਿਵੇਂ ਅਸੀਂ ਹੈਂਡੀਕੈਪ ਹੈਗੇ ਹਾਂ, ਹਨਾ, ਤੇ ਇਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਸ ਪਰਮਾਤਮਾ ਸਭ ਨੂੰ ਆਪਣੇ ਘਰ ਵਧੀਆ ਰੱਖੇ, ਹਨਾ। ਪਰ ਜੇ ਕਿਸੇ ਨੇ ਐਵੇਂ ਦਾ ਮੈਸੇਜ ਕੀਤਾ ਸੀ ਤੇ ਜੇ ਸਾਡੀ ਕੋਈ ਜਾਂ ਸਾਡਾ ਕੋਈ ਸੁਪਨਾ ਹੈਗਾ ਏ ਤੇ ਅਸੀਂ ਆਪਾਂ ਉਸ ਉੱਥੋਂ ਤੱਕ ਪਹੁੰਚਣਾ ਚਾਹੁੰਦੇ ਹਾਂ।
ਉਹ ਸ਼ਾਰਟ ਨਾ ਉਹ ਵੀਰ ਨੇ ਸਾਡਾ ਸ਼ਾਰਟ ਸੀਗਾ, ਉਹ ਅਸੀਂ ਤਿਆਰ ਹੋਏ ਹੋਏ ਸੀ, ਵਿਆਹ 'ਤੇ ਜਾਣਾ ਸੀਗਾ ਅਤੇ ਅਸੀਂ ਉਹ ਸ਼ਾਰਟ ਪਾਇਆ ਇੰਸਟਾਗ੍ਰਾਮ 'ਤੇ।
ਜੇ ਸਾਡੇ 'ਚ ਵਾਕਈ 'ਚ ਕੁਝ ਕਰਨ ਦੀ ਹਿੰਮਤ ਹੈਗੀ ਹੈ ਤੇ
ਉਹ ਬ੍ਰਦਰ ਨੇ ਨਾ ਕਮੈਂਟ ਕੀਤਾ ਕਿ ਇਹ ਹੈਂਡੀਕੈਪ ਨੇ ਅਤੇ ਇਹ ਜਿਹੇ ਬੰਦੇ ਵੀ ਹੋਰਾਂ ਦੀ ਜਿਹੜੇ ਵੀ ਨੱਚਦੇ ਟੱਪਦੇ ਰਹਿੰਦੇ ਉਹਨਾਂ ਦੀ ਤੁਸੀਂ ਸਪੋਰਟ ਕਰਦੇ ਆ, ਵੀ ਇਹ ਜਿਹੇ ਲੋਕਾਂ ਦੀ ਸਪੋਰਟ ਕਰਿਆ ਕਰੋ, ਠੀਕ ਹੈ।
ਫੋਨ ਹਿੱਲ ਗਿਆ।
ਅਤੇ ਉਹ ਵੀਰ ਦੀ ਨਾ ਜ਼ੁਬਾਨ ਹੀ ਸੁਲੱਖਣੀ ਸੀਗੀ ਅਤੇ ਚਲੋ ਆਉਂਦਾ ਆਉਂਦਾ ਤਾਂ ਸਾਨੂੰ ਇੰਸਟਾਗ੍ਰਾਮ 'ਤੇ ਐਵੇਂ ਮੈਂ ਕਹਾਂ ਕੁਛ ਨਹੀਂ ਗਾ, ਅਤੇ ਪਰ ਸਾਡਾ ਉਹ ਸਾਢੇ ਅਠਾਰਾਂ ਮਿਲੀਅਨ ਸ਼ਾਰਟ ਚੱਲਿਆ ਹੁਣ ਤੱਕ।
YouTube 'ਤੇ ਵੀ ਐਵੇਂ ਹੀ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਇੱਕ ਸ਼ੇਅਰ ਨਾਲ ਹੀ ਤੁਸੀਂ ਦੇਖੋਗੇ ਕਿੱਥੇ ਦੀ ਕਿੱਥੇ ਇਨਸਾਨ ਪਹੁੰਚ ਜਾਂਦਾ ਹੈ, ਹਨਾ। ਤੇ ਸਾਡਾ ਸੁਪਨਾ ਇਸ ਚੀਜ਼ ਦਾ ਪੂਰਾ ਕਰ ਦਿਓ, ਸੁਪਨਾ ਪੂਰਾ ਕਰ ਦਿਓ, ਬਸ ਹੋਰ ਕੁਝ ਨਹੀਂ ਚਾਹੀਦਾ।
ਆਪਾਂ ਮਿਲ ਜੁਲ ਕੇ ਰਮਨ ਦਾ ਜਿਹੜਾ ਸੁਪਨਾ ਪੂਰਾ ਕਰਨਾ।
ਬਾਕੀ ਤੁਹਾਡਾ ਸਾਥ ਰਹੇ ਤੇ ਪਰਮਾਤਮਾ ਨਾਲ ਕਿੱਥੇ ਦਾ ਕਿੱਥੇ ਵੀ ਲੈ ਜਾਂਦਾ, ਤੇ ਤੁਹਾਡੀ ਸਪੋਰਟ ਕਾਰਨ ਹੀ ਹੈਗਾ ਇਹ ਇੱਥੇ।
ਬਾਕੀ ਰੱਬ ਕਿਹਦੇ ਕਿਹਨੇ ਦੇਖਿਆ, ਅਸੀਂ ਤਾਂ ਤੁਹਾਡੇ ਤੁਹਾਡੇ ਵਿੱਚ ਦੀ ਰੱਬ ਦੇਖਦਾ ਸਾਨੂੰ।
ਸਾਡੀ ਵੀਡੀਓ ਸ਼ੇਅਰ ਕਰ ਲਿਆ ਕਰੋ, ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦਾ ਉਹਦਾ ਵੀ ਦੱਸਿਆ ਕਰੋ। ਅਸੀਂ ਹੋਰ ਕੋਸ਼ਿਸ਼ ਕਰਿਆ ਕਰਾਂਗੇ ਕਿ ਹੋਰ ਵਧੀਆ ਵੀਡੀਓ ਲੈ ਕੇ ਆਈਏ, ਕਿਉਂਕਿ ਛੋਟਾ ਬੱਚਾ ਕੋਲ ਘਰ 'ਚ ਇਕੱਲੀ ਹਾਂ ਮੈਂ ਜ਼ਿਆਦਾ, ਹਨਾ, ਕਿ ਆਪਾਂ ਦੋਨੋਂ ਹੀ ਆ, ਇੱਕ ਉਹਨੂੰ ਹੀ ਸਾਂਭਦੇ ਹਾਂ, ਉਹਦੇ ਦਿਨ ਉਹਦੇ 'ਚ ਹੀ ਸਾਰਾ ਦਿਨ ਨਿਕਲ ਜਾਂਦਾ ਜਗਨੂਰ 'ਚ।
ਗਰਮੀ ਵਾਲੀ, ਅਸੀਂ ਬਾਹਰ ਅੰਦਰ ਜਾ ਨਹੀਂ ਪਾਉਂਦੇ ਗੇ।
ਤੇ ਸਾਨੂੰ ਵਲੋਗਿੰਗ ਕਰਨ ਦਾ ਟਾਈਮ ਥੋੜ੍ਹਾ ਥੋੜ੍ਹਾ ਕੱਢ ਲੈਂਦੇ ਹਾਂ ਕਿਸੇ ਟਾਈਮ, ਹਨਾ, ਐਵੇਂ ਕਰਕੇ ਚਲੋ ਨਿਕਲ ਜਾਂਦਾ।
ਇੱਕ ਉਹ ਧੱਖ ਜੀ ਡਿੱਗਦੀ ਨਹੀਂ।
ਟਿਕਦੀ ਨਹੀਂ, ਸੌਂਦੀ ਘੱਟ ਹੈ ਨਾ, ਤਾਂ ਕਰਕੇ। ਬਾਕੀ ਤੁਸੀਂ ਐਵੇਂ ਹੀ ਆਪਣਾ ਪਿਆਰ ਬਣਾਉਂਦੇ ਰਹੋ ਤੇ ਸਾਡੀ ਵੀਡੀਓ ਵਗੈਰਾ ਸ਼ੇਅਰ ਕਰ ਦਿਓ, ਸ਼ੇਅਰ ਜ਼ਰੂਰ ਕਰਿਓ, ਇਹ ਰਿਕੁਐਸਟ ਹੈ ਸੱਚੀ। ਇਹ ਇਹਦੇ ਨਾਲ ਹੀ ਸਭ ਕੁਛ ਹੈ। ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਟੱਚ ਹੋ ਰਿਹਾ, ਟੱਚ ਹੋ ਰਿਹਾ।